K D World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਰੇਲਵੇ ਰੋਡ ਨਕੋਦਰ ਦੀਆਂ, ਔਰ ਸਾਡੇ ਨਾਲ ਇੱਕ ਵੀਰ ਮੌਜੂਦ ਨੇ ਜਿਨ੍ਹਾਂ ਦਾ ਅੱਜ ਯੂਥ ਨੂੰ ਇੱਕ ਚੰਗਾ ਸੁਨੇਹਾ ਦੇਣ ਵਾਲਾ ਬਹੁਤ ਹੀ ਅੱਛਾ ਮੈਸੇਜ ਇਹਨਾਂ ਨੇ ਦਿੱਤਾ। ਇਸ ਵੀਰ ਦਾ ਅੱਜ ਜਨਮ ਦਿਨ ਹੈ ਔਰ ਇਹਨਾਂ ਨੇ ਡੇਢ ਸੌ ਤੋਂ ਜ਼ਿਆਦਾ ਜਿਹੜਾ ਕਿ ਬੂਟਾ ਗਰਮੀਆਂ ਦੇ ਦਿਨਾਂ ਦਿਨਾਂ ਵਿੱਚ ਵੰਡਿਆ ਹੈ। ਔਰ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹਨਾਂ ਦੀ ਸੋਚ ਸੀ, ਕਿਹੜੀ ਸੋਚ ਨੂੰ ਲੈ ਕੇ ਇਹਨਾਂ ਨੇ ਇਹ ਬੂਟਾ ਵੰਡਿਆ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੇਰਾ ਵਿਚਾਰ ਇਹ ਹੈ ਵੀ ਲੋਕਾਂ ਨੂੰ ਜ਼ਿਆਦਾਤਰ ਜਿੱਦਾਂ ਕੇਕ ਕੱਟਦੇ ਨੇ, ਕੁਛ ਮਤਲਬ ਕਿ ਹੋਰ ਬਾਹਰ ਜਾ ਕੇ ਪਾਰਟੀਆਂ ਕਰਦੇ ਨੇ, ਇਹਦੇ ਨਾਲੋਂ ਵਧੀਆ ਆਪਣੇ ਵਾਤਾਵਰਨ ਨੂੰ ਸਵੱਛ ਰੱਖਣ ਲਈ ਇਹਨਾਂ ਨੂੰ ਆਪਣੇ ਬਰਥਡੇ 'ਤੇ ਚਾਹੇ ਇੱਕ ਬੂਟਾ ਲਾਉਣ, ਬਸ ਉਹਨੂੰ ਪਾਲਣ, ਕਿਉਂਕਿ ਇੱਕ ਸਿਰਫ ਉਹ ਯਾਦਗਾਰ ਰਹਿ ਜਾਂਦੀ ਹੈ ਬੰਦੇ ਦੀ, ਹਾਂ ਵੀ ਉਹਦੇ ਬਰਥਡੇ 'ਤੇ ਹਾਂ ਵੀ ਕੁਛ ਨਾ ਕੁਛ ਆ ਮਿਲ ਗਈ ਹੈ, ਵੀ ਲੋਕਾਂ ਨੂੰ ਵਧੀਆ ਸੁਨੇਹਾ ਮਿਲੇ, ਹਾਂ ਵੀ ਵਾਤਾਵਰਨ ਵੀ ਸਵੱਛ ਰਹੂਗਾ ਅਤੇ ਉਹਦੀ ਛਾਂ ਥੱਲੇ ਬੈਠ ਕੇ ਆਪਣਾ ਬੱਚੇ ਇੰਜੋਏ ਵੀ ਕਰਨਗੇ।
ਵੀਰ, ਇੱਕ ਸਰਵੇ ਦੇ ਅਨੁਸਾਰ, ਸੂਬਾ ਪੰਜਾਬ ਦੇ ਇੱਕ ਸਰਵੇ ਕੀਤਾ ਗਿਆ, ਉਹਦੇ ਅਨੁਸਾਰ ਅਹ, ਲੱਖਾਂ ਜਿਹੜੇ ਦਰਖਤਾਂ ਦੀ ਸੂਬਾ ਪੰਜਾਬ 'ਚ ਕਮੀ ਹੈ, ਜਿਹਦੀ ਵਜ੍ਹਾ ਨਾਲ ਜਿਹੜਾ ਅੱਜ ਟੈਂਪਰੇਚਰ ਨੀਅਰ ਅਬਾਊਟ ਪੰਤਾਲੀ ਛਿਆਲੀ ਡਿਗਰੀ ਦੇ ਕਰੀਬ ਚਲਾ ਗਿਆ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ, ਕਮੀ ਵੀ ਤਾਂ ਆਪਾਂ ਵੀ ਪੂਰੀ ਆਪਾਂ ਪੂਰੀ ਕਰ ਸਕਦੇ ਹਾਂ ਨਾ। ਜੇ ਗੌਰਮੈਂਟ ਕੱਟਦੀ ਪਈ ਆ ਆਪਣਾ, ਜੇ ਉਹ ਦਸ ਕੱਟਦੀ ਆ, ਆਪਣਾ ਤਾਂ ਫਰਜ਼ ਬਣਦਾ ਵਾ ਵੀ ਆਪਾਂ ਇੱਕ ਹੀ ਬੂਟਾ ਲਾ ਦਈਏ। ਜੇ ਆਪਾਂ ਇੱਕ ਇੱਕ ਕਰਕੇ ਲਾਵਾਂਗੇ ਬੂਟਾ ਤਾਂ ਹੀ ਬੂੰਦ ਬੂੰਦ ਨਾਲ ਸਾਗਰ ਭਰੂਗਾ।
ਬਹੁਤ ਚੰਗੀ ਸੋਚ ਨੂੰ ਤੁਸੀਂ ਲੈ ਕੇ ਤੁਰੇ ਹੋ। ਅੱਜ ਤੁਹਾਡਾ ਜਨਮ ਦਿਨ ਹੈ, ਅਸੀਂ ਸਾਰੇ ਦਰਸ਼ਕ ਵੀਰਾਂ ਨੂੰ ਵੀ ਆਖਾਂਗੇ ਇਹਨਾਂ ਲਈ, ਇਹਨਾਂ ਦੀ ਲੰਬੀ ਉਮਰ ਲਈ ਤੁਸੀਂ ਦੁਆ ਕਰਿਆ ਜੇ, ਕਿਉਂਕਿ ਦੇਖੋ ਕਿੰਨਾ ਅੱਛਾ ਉਪਰਾਲਾ ਇਸ ਵੀਰ ਨੇ ਕੀਤਾ। ਆਪਣੇ ਜਨਮ ਦਿਨ ਦੇ ਮੌਕੇ ਤੇ ਇਹਨਾਂ ਨੇ ਡੇਢ ਸੌ ਤੋਂ ਜ਼ਿਆਦਾ ਜਿਹੜੇ ਬੂਟੇ ਵੰਡੇ ਨੇ ਔਰ ਇਹਨਾਂ ਇਹ ਮੀਡੀਆ ਦੇ ਵਿੱਚ ਨਹੀਂ ਲਿਆਉਣਾ ਚਾਹੁੰਦੇ ਸਨ। ਦੇਖੋ ਟਾਈਮ ਕਿੰਨਾ ਹੋ ਗਿਆ, ਅੱਠ ਦੇ ਕਰੀਬ ਹੋ ਗਿਆ ਹੈ। ਸਾਨੂੰ ਜਦੋਂ ਪਤਾ ਲੱਗਾ ਕਿਸੇ ਵੀਰ ਦੇ ਕੋਲ, ਅਸੀਂ ਇਹਨਾਂ ਤੱਕ ਅਪਰੋਚ ਕੀਤੀ ਔਰ ਅਸੀਂ ਇਹਨਾਂ ਦਾ ਸੁਨੇਹਾ ਜਿਹੜਾ ਚਾਹੁੰਦੇ ਸਾਂ ਕਿ ਸਾਰੇ ਦਰਸ਼ਕਾਂ ਤੱਕ ਪਹੁੰਚੇ। ਔਰ ਵੀਰ, ਲਾਸਟ ਵਿੱਚ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਇਸ ਤੋਂ ਇਲਾਵਾ ਯੂਥ ਨੂੰ? ਕਿਉਂਕਿ ਗਰਮੀ ਦੇਖੋ ਹੁਣ ਅੱਗੇ ਬਰਸਾਤੀ ਮੌਸਮ ਆ ਰਿਹਾ ਹੈ, ਅਗਰ ਅ, ਆਪਣਾ ਸੂਬਾ ਵਾਸੀ ਇੱਕ ਇੱਕ ਸੂਬਾ ਵਾਸੀ ਇੱਕ ਇੱਕ ਵੀ ਜੇ ਦਰਖਤ ਨੂੰ, ਕਿਸੇ ਪੌਦੇ ਨੂੰ ਅਡਾਪਟ ਕਰ ਲੈਂਦਾ ਹੈ ਔਰ ਉਹਨੂੰ ਸਾਲ ਤੋਂ ਛੇ ਮਹੀਨੇ ਤੱਕ ਪਾਲਦਾ ਹੈ, ਤਾਂ ਉਹ ਜਲਦ ਇੱਕ ਦਰਖਤ ਬਣ ਸਕਦਾ ਹੈ ਔਰ ਜਿਹੜਾ ਆਪਣਾ ਵਾਤਾਵਰਨ ਪਹਿਲਾਂ ਵਾਲਾ ਦੇਸ਼ ਪੰਜਾਬ ਦਾ ਉਸੇ ਤਰ੍ਹਾਂ ਹੋ ਸਕਦਾ ਹੈ। ਕੀ ਕਹੋਗੇ ਇਹਦੇ ਬਾਰੇ?
ਮੈਂ ਕਹਿੰਦਾ ਏਸੀ ਦੀ ਹਵਾ ਨਾਲੋਂ ਵੱਧ ਤੋਂ ਵੱਧ ਠੰਡੀ ਛਾਂ ਵਾਲੇ ਬੂਟੇ ਲਾਓ। ਏਸੀ ਦੀ ਕਿਸੇ ਨੂੰ ਲੋੜ ਨਹੀਂ ਪੈਣੀ। ਹਰ ਕੋਈ ਆਪਣੇ ਪੇੜ ਦੀ ਛਾਂ ਥੱਲੇ ਬੈਠੂਗਾ, ਗੱਲਾਂ ਬਾਤਾਂ ਕਰਨਗੇ। ਫਿਰ ਪੁਰਾਣਾ ਪੰਜਾਬ ਲਿਆਓ। ਅੱਜ ਕੱਲ੍ਹ ਦਾ ਜਿਹਨੂੰ ਦੇਖ ਲਓ ਫੋਨ ਹੱਥ 'ਚ ਫੜੇ ਆ, ਬਸ ਉਹ ਸਾਰੇ ਫੋਨਾਂ ਦੇ ਦੁਆਲੇ ਹੋਏ ਆ। ਕੋਈ ਇਸ ਬਾਰੇ ਤਾਂ ਸੋਚਦਾ ਹੀ ਨਹੀਂ ਪਿਆ ਕਿ ਵਾਤਾਵਰਨ ਦਾ ਕੀ ਹਾਲ ਆ। ਬਸ ਸਾਰੇ ਬਸ ਆਹ ਗ- ਗਰਮੀਆਂ ਦੇ ਦਿਨਾਂ ਵਿੱਚ ਕੋਈ ਏਸੀ ਥੱਲੇ ਬੈਠਾ, ਕੋਈ ਕਿਤੇ ਬੈਠਾ ਹੈ। ਕਿਸੇ ਦੀ ਸੋਚ ਇਹ ਨਹੀਂ ਹੈਗੀ ਕਿ ਆਪਾਂ ਕੋਈ ਇੱਕ ਅੱਧਾ ਪੇੜ ਹੀ ਲਾ ਦਈਏ, ਉਹਨੂੰ ਪਾਲ ਲਈਏ।
ਚਲੋ ਉੱਠੋ, ਜੋ ਅੱਜ ਉਪਰਾਲਾ ਮੈਂ ਕੀਤਾ ਆ, ਉਹ ਕੱਲ੍ਹ ਨੂੰ ਤੁਸੀਂ ਵੀ ਕਰੋ।
ਸੋ ਵੀਰ ਨੇ ਆਖਿਆ ਕਿ ਆਪਾਂ ਨੂੰ ਜਿਹੜੀਆਂ ਏਸੀਆਂ ਤੋਂ ਹਟ ਕੇ ਜਿਹੜੀ ਕੁਦਰਤੀ ਨੈਚੁਰਲ ਜਿਹੜੀ ਆਪਣੀ ਹਵਾ ਹੈ, ਵਾਤਾਵਰਨ ਨੂੰ ਠੀਕ ਕਰਨਾ ਚਾਹੀਦਾ ਔਰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਔਰ ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਇਹਦੇ ਬਾਰੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਸੋਢੀ ਹੈ ਜੀ।
ਜੀ ਦੇਖੋ, ਇਸ ਯੂਥ ਦਾ ਇੱਕ ਇਹ ਮੁੰਡਾ ਹੈ, ਬਹੁਤ ਹੀ ਗੱਭਰੂ ਮੁੰਡਾ, ਜਿਹਨੇ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਆਪਣੇ ਜਨਮ ਦਿਨ ਦੇ ਮੌਕੇ ਤੇ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਡੇਢ ਸੌ ਤੋਂ ਜ਼ਿਆਦਾ ਇਹਨਾਂ ਨੇ ਬੂਟੇ ਵੰਡੇ ਨੇ। ਔਰ ਮੋਹਰੇ ਸੀਜ਼ਨ ਵੀ ਆਪਾਂ ਕਹਿ ਸਕਦੇ ਹਾਂ ਕਿ ਬਰਸਾਤਾਂ ਆ ਰਹੀਆਂ, ਇਹਦੇ ਵਿੱਚ ਜਿਹੜੇ ਬੂਟੇ ਜੇਕਰ ਹੋ ਜਾਂਦੇ ਨੇ, ਦਰਖਤ ਬਣ ਜਾਂਦੇ ਨੇ, ਤੇ ਆਪਣਾ ਜਿਹੜਾ ਵਾਤਾਵਰਨ ਬਹੁਤ ਹੀ ਅੱਛਾ ਹੋ ਸਕਦਾ। ਕੀ ਕਹੋਗੇ ਇਹਦੇ ਬਾਰੇ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜਿਹਨਾਂ ਨੇ, ਜੇ ਦਰਖਤ ਲਾਏ ਆ ਜੀ, ਬੂਟੇ ਵੰਡੇ ਆ ਜਿਹਨਾਂ ਡੇਢ ਸੌ ਜੋ ਦੋ ਚਲੋ ਜੋ ਵੀ ਹੈਗਾ ਆ, ਚਲੋ ਪੰਜ ਚਾਰ ਸਾਲ ਲੱਗਣਗੇ ਇਹਨੂੰ ਵੱਡੇ ਹੋਣ ਨੂੰ, ਪੰਜ ਸੱਤ ਸਾਲ ਲੱਗਣਗੇ। ਤੇ ਵੀ ਬਹੁਤ ਵਧੀਆ ਜਨਮ ਦਿਨ ਦੀ ਵਧਾਈ ਇਹਨਾਂ ਨੂੰ ਜੀ, ਤੇ ਵੀ ਸਾਰੇ ਗਾਂਹ ਤੋਂ ਗਾਂਹ ਵੀ ਇਹ ਬੂਟੇ ਲਗਾਓ।
ਧੰਨਵਾਦ ਜੀ ਤੁਹਾਡਾ।
ਧੰਨਵਾਦ।
ਸੋ ਇਹ ਸਨ ਸਾਡੇ ਨਾਲ ਜੁੜੇ ਵੀਰ ਔਰ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਸਾਂ ਨਕੋਦਰ ਰੇਲਵੇ ਰੋਡ ਦੀਆਂ, ਔਰ ਇਸ ਵੀਰ ਵੱਲੋਂ ਬਹੁਤ ਚੰਗਾ ਉਪਰਾਲਾ ਸੀ। ਤੁਸੀਂ ਵੇਖ ਰਹੇ ਸੀ KD World Punjabi news.